ਇਹ ਬਕਾਇਦਾ ਸਾਡੇ ਧਾਰਮਿਕ ਸਥਾਨਾਂ ਤੇ ਚੋਰੀਆਂ ਕਰ ਰਹੇ ਨੇ, ਬੇਅਦਬੀ ਹੋਣ ਦਾ ਡਰ ਵੀ ਰਹਿੰਦਾ ਬਣਿਆ ਰਹਿੰਦਾ ਹੈ ਤੇ ਲੜਾਈ ਝਗੜੇ ਦਾ ਇੱਥੇ ਅਕਸਰ ਡਰ ਬਣਿਆ ਰਹਿੰਦਾ ਹੈ। ਜਿਹੜਾ ਇੱਥੇ ਕੋਈ ਵੀ ਰਿਹਾਇਸ਼ੀ ਥਾਂ ਜਾਂ ਮੁੱਲ ਥਾਂ ਅਸੀਂ ਉਹਨਾਂ ਨੂੰ ਨਹੀਂ ਦੇਵਾਂਗੇ। ਤੇ ਅਗਲੀ ਗੱਲ ਹੈ ਵੀ ਜਿਹੜੇ ਪਿੰਡ 'ਚ ਰਹਿੰਦੇ ਆ ਮਜ਼ਦੂਰ ਹੁਣ ਪ੍ਰਵਾਸੀ, ਉਹ ਉਹਨਾਂ ਨੂੰ ਅਸੀਂ ਕੁਝ ਦਿਨ ਦਾ ਸਮਾਂ ਦਿੱਤਾ ਹੈ ਐਤਵਾਰ ਤੱਕ ਦਾ ਕਿ ਉਹ ਇੱਥੋਂ ਛੱਡ ਕੇ ਚਲੇ ਜਾਣ। ਤੇ ਅਗਲੀ ਗੱਲ, ਇਹਨਾਂ ਦਾ ਵੋਟਰ ਕਾਰਡ ਜਾਂ ਆਧਾਰ ਕਾਰਡ ਇੱਥੇ ਕੋਈ ਨਹੀਂ ਬਣਾਇਆ ਜਾਵੇਗਾ।
ਪੰਜਾਬ ਵਿੱਚ ਵੋਟਾਂ ਪ੍ਰਵਾਸੀਆਂ ਦੀ ਬਣਨਗੀਆਂ ਤਾਂ ਤੁਸੀਂ ਦੇਖੋ ਸਾਡੇ ਪੰਜਾਬ 'ਚ ਕੁਝ ਮੇਰੇ ਹਿਸਾਬ ਨਾਲ ਇਹ ਸ਼੍ਰੋ ਬਾਦਲ ਸਾਹਿਬ ਦੀ ਦੇਣ ਹੈ ਕਿ ਇਹਨਾਂ ਨੇ ਜ਼ਿਆਦਾਤਰ ਇਹਨਾਂ ਨੂੰ ਲਿਆ ਲਿਆ ਕੇ ਇੱਥੇ ਵਸਾਇਆ ਤੇ ਇਹਨਾਂ ਦੀ ਵੋਟਾਂ ਬਣਾਈਆਂ। ਕਈ ਪਿੰਡ ਤੁਹਾਨੂੰ ਮੁਹਾਲੀ ਜ਼ਿਲ੍ਹੇ 'ਚ ਲੱਭ ਜਾਣਗੇ ਜਿੱਥੇ ਪ੍ਰਵਾਸੀ ਮਜ਼ਦੂਰ ਸਰਪੰਚ ਬਣੇ ਹੋਏ ਹਨ।
ਐਸ ਐਚ ਓ ਸਾਹਿਬ ਦੇ ਉੱਥੋਂ ਸਾਨੂੰ ਫੋਨ ਆਏ ਆ ਕਿ ਤੁਸੀਂ ਇੱਦਾਂ ਮਤਾ ਪਾ ਨਹੀਂ ਸਕਦੇ, ਤੁਸੀਂ ਕੌਣ ਹੁੰਦੇ ਹੋ ਮਤਾ ਪਾਉਣ ਵਾਲੇ, ਤੁਸੀਂ ਥਾਣੇ ਪੇਸ਼ ਹੋ ਜਾਓ। ਉਸ ਤੋਂ ਬਾਅਦ ਥਾਣੇ ਦਾ ਮਤਲਬ ਸਾਨੂੰ ਐਸ ਐਚ ਓ ਸਾਹਿਬ ਦਾ ਫੋਨ ਆਉਂਦਾ ਹੈ ਕਿ ਤੁਸੀਂ ਦੁਬਾਰਾ ਪੇਸ਼ ਹੋ ਜੀ, ਤੁਸੀਂ ਮਤਾ ਨਹੀਂ ਪਾ ਸਕਦੇ ਜੀ, ਤੁਹਾਡੇ ਕੋਲ ਅਧਿਕਾਰ ਨਹੀਂ ਹੈ। ਇੱਦਾਂ ਦੇ ਸਾਨੂੰ ਧਮਕਾਇਆ ਜਾ ਰਿਹਾ ਸੀ ਬਕਾਇਦਾ।
ਜੇਕਰ ਇਸ ਤਰ੍ਹਾਂ ਦੇ ਮਤੇ ਪੈਣ ਲੱਗੇ, ਤੁਸੀਂ ਪਿੰਡ ਨੇ ਸ਼ੁਰੂਆਤ ਕੀਤੀ, ਦੋ ਚਾਰ ਪਿੰਡਾਂ 'ਚ ਹੋਰ ਪੈ ਗਏ, ਕਹਿੰਦੇ ਪ੍ਰਵਾਸੀ ਭੱਜਣਗੇ ਤਾਂ ਕੰਮ ਕਿੱਥੋਂ ਹੋਣਗੇ?
ਕੰਮ ਆਪਣੇ ਅਸੀਂ ਮਜ਼ਦੂਰ ਹੈ ਜੀ, ਸਾਨੂੰ ਕਹੋ ਕੰਮ ਨੂੰ, ਅਸੀਂ ਤਿਆਰ ਬੈਠੇ ਜੀ ਕੰਮ ਨੂੰ।
ਪ੍ਰਵਾਸੀਆਂ ਨੇ ਪੰਜਾਬੀਆਂ ਦੇ ਲਈ ਕੰਮ ਸੁਖਾਲਾ ਕੀਤਾ ਹੈ ਜਾਂ ਫਿਰ ਪ੍ਰਵਾਸੀ ਪੰਜਾਬ ਦੇ ਲੋਕਾਂ ਦੇ ਲਈ ਸਿਰਦਰਦੀ ਬਣੇ ਨੇ? ਸਿਰਦਰਦੀ ਇਸ ਲਈ ਕਿਉਂਕਿ ਮੁਹਾਲੀ ਦੇ ਪਿੰਡ ਮੁੱਦੋ ਸੰਗਤੀਆਂ ਦੇ ਵਾਸੀਆਂ ਨੇ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਹੈ। ਮਤਾ ਪਾ ਕੇ ਪ੍ਰਵਾਸੀਆਂ ਦੇ ਖਿਲਾਫ ਵੱਡਾ ਐਕਸ਼ਨ ਲਿਆ ਹੈ ਤੇ ਪਿੰਡ ਦੇ ਵਿੱਚ ਰਹਿਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਪ੍ਰਵਾਸੀਆਂ ਦੀਆਂ ਸ਼ਰਾਰਤਾਂ ਵੱਧ ਗਈਆਂ ਨੇ, ਧਾਰਮਿਕ ਅਸਥਾਨਾਂ ਤੇ ਚੋਰੀਆਂ ਹੁੰਦੀਆਂ ਨੇ, ਜਿਸ ਲਈ ਸਾਨੂੰ ਪਹਿਰੇ ਲਾਉਣੇ ਪੈਂਦੇ ਨੇ ਤੇ ਪਿੰਡ ਦਾ ਮਾਹੌਲ ਖਰਾਬ ਹੋ ਰਿਹਾ ਹੈ।
ਪਿੰਡ ਦਾ ਦੁਖਾਂਤ ਹੈ ਜਿਹੜਾ ਸਾਨੂੰ ਇਹ ਮਤਾ ਲਿਆਉਣਾ ਪੈ ਗਿਆ। ਇਹਦੇ ਵਿੱਚ ਲਿਖਿਆ ਅਸੀਂ ਕਿ ਜਿਹੜਾ ਇੱਥੇ ਕੋਈ ਵੀ ਰਿਹਾਇਸ਼ੀ ਥਾਂ ਜਾਂ ਮੁੱਲ ਥਾਂ ਅਸੀਂ ਉਹਨਾਂ ਨੂੰ ਨਹੀਂ ਦੇਵਾਂਗੇ। ਤੇ ਅਗਲੀ ਗੱਲ ਹੈ ਵੀ ਜਿਹੜੇ ਪਿੰਡ 'ਚ ਰਹਿੰਦੇ ਆ ਮਜ਼ਦੂਰ ਹੁਣ ਪ੍ਰਵਾਸੀ, ਉਹ ਉਹਨਾਂ ਨੂੰ ਅਸੀਂ ਕੁਝ ਦਿਨ ਦਾ ਸਮਾਂ ਦਿੱਤਾ ਹੈ ਐਤਵਾਰ ਤੱਕ ਦਾ ਕਿ ਉਹ ਇੱਥੋਂ ਛੱਡ ਕੇ ਚਲੇ ਜਾਣ। ਤੇ ਅਗਲੀ ਗੱਲ, ਇਹਨਾਂ ਦਾ ਵੋਟਰ ਕਾਰਡ ਜਾਂ ਆਧਾਰ ਕਾਰਡ ਇੱਥੇ ਕੋਈ ਨਹੀਂ ਬਣਾਇਆ ਜਾਵੇਗਾ।
ਜੇਕਰ ਇੱਥੇ ਪੰਜਾਬ ਵਿੱਚ ਵੋਟਾਂ ਪ੍ਰਵਾਸੀਆਂ ਦੀ ਬਣਨਗੀਆਂ ਤਾਂ ਤੁਸੀਂ ਦੇਖੋ ਸਾਡੇ ਪੰਜਾਬ 'ਚ ਕੁਝ ਮੇਰੇ ਹਿਸਾਬ ਨਾਲ ਇਹ ਸ਼੍ਰੋ ਬਾਦਲ ਸਾਹਿਬ ਦੀ ਦੇਣ ਹੈ ਕਿ ਇਹਨਾਂ ਨੇ ਜ਼ਿਆਦਾਤਰ ਇਹਨਾਂ ਨੂੰ ਲਿਆ ਲਿਆ ਕੇ ਇੱਥੇ ਵਸਾਇਆ ਤੇ ਇਹਨਾਂ ਦੀ ਵੋਟਾਂ ਬਣਾਈਆਂ। ਮੇਰੇ ਹਿਸਾਬ ਨਾਲ ਇੱਥੇ ਪੰਜਾਬ 'ਚ ਕਈ ਪਿੰਡ ਤੁਹਾਨੂੰ ਮੁਹਾਲੀ ਜ਼ਿਲ੍ਹੇ 'ਚ ਲੱਭ ਜਾਣਗੇ ਜਿੱਥੇ ਪ੍ਰਵਾਸੀ ਮਜ਼ਦੂਰ ਸਰਪੰਚ ਬਣੇ ਹੋਏ ਹਨ। ਸਾਨੂੰ ਕਿਸੇ ਦੇ ਸਰਪੰਚ ਬਣਨ ਨਾਲ ਕੋਈ ਇੱਦਾਂ ਉਹ ਦਿੱਕਤ ਨਹੀਂ ਹੈ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਉੱਨੀ ਸੌ ਛਿਆਹਠ 'ਚ ਅਸੀਂ ਪੰਜਾਬੀ ਸੂਬਾ ਲਿਆ, ਜੇ ਪੰਜਾਬ ਦੇ ਨਾਮ ਨਾਲ ਸਾਨੂੰ ਦਿੱਤੀ ਤੇ ਸੂਬੀ ਗਈ ਹੈ, ਇਸ ਸਾਲ ਪੰਜਾਬੀ ਸੂਬਾ ਮਿਲਿਆ, ਸਾਡੇ ਬਜ਼ੁਰਗਾਂ ਨੇ ਇਸ ਵਾਸਤੇ ਬਹੁਤ ਜ਼ਿਆਦਾ ਖੂਨ ਡੋਲ੍ਹਿਆ। ਪਰ ਆਉਣ ਵਾਲੇ ਸਮੇਂ ਜੇਕਰ ਅਸੀਂ ਇਹ ਸੂਬੇ ਨੂੰ ਨਹੀਂ ਬਚਾ ਕੇ ਰੱਖਾਂਗੇ ਤਾਂ ਇੱਥੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਵੋਟਾਂ ਹੋਣਗੀਆਂ, ਸਾਡੇ ਨੌਜਵਾਨਾਂ ਨੂੰ ਮਜਬੂਰਨ ਬਸ ਇੱਥੋਂ ਪ੍ਰਵਾਸ ਕਰਨਾ ਪਵੇਗਾ।
ਜਿਹੜੇ ਖੇਤੀ ਕਰਦੇ ਲੋਕ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ। ਉਹਦੀ ਜ਼ਿੰਮੇਵਾਰੀ ਜਿਸ ਪਰਿਵਾਰ ਨਾਲ ਉਹ ਸੀਰੀ ਹੈਗਾ, ਉਹ ਜ਼ਿੰਮੇਵਾਰ ਹੈਗਾ ਵਾ। ਇਹ ਕੁਝ ਪ੍ਰਵਾਸੀ ਹੈਗੇ, ਕੁਝ ਜਿਹੜੇ ਇੱਥੇ ਮਕਾਨ ਲੈ ਕੇ ਰਹਿ ਰਹੇ ਸੀ ਜਾਂ ਉਹ ਕਿਸੇ ਦੀ ਸ਼ਹਿ ਤੇ ਰਹਿ ਰਹੇ ਸੀ, ਔਰ ਜੋ ਉਹਨਾਂ ਨੇ ਕੰਮ ਕੀਤੇ ਆ, ਬਹੁਤ ਸਾਰੀਆਂ ਚੀਜ਼ਾਂ ਅਸੀਂ ਢਿੱਡ 'ਚ ਛੁਪਾ ਕੇ ਰੱਖੀਆਂ ਜੋ ਪਿੰਡ ਵਾਲਿਆਂ ਨੇ ਦੱਸਿਆ, ਉਹ ਤੁਹਾਡੇ ਚੈਨਲ ਤੇ ਅਸੀਂ ਨਹੀਂ ਉਹਨੂੰ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਹਰ ਇੱਕ ਪਿੰਡ 'ਚ ਇੱਜ਼ਤ ਆਪਣੀ ਇੱਜ਼ਤ ਆਪਣੇ ਪਿਆਰੀ ਹੁੰਦੀ ਆ। ਅੱਜ ਜੋ ਮਤਾ ਇਹਨਾਂ ਨੇ ਪਾਇਆ ਹੈਗਾ, ਪਹਿਲਾਂ ਕਈ ਦਿਨ ਦੀ ਗੱਲ ਚੱਲਦੀ ਆ, ਤਾਂ ਆਦੀ ਉਹਦਾ welcome ਕਰਦੇ ਆ, ਉਹਦੇ ਨਾਲ ਬਿਲਕੁਲ ਸਹਿਮਤ ਹੈਗੇ ਵਾ।
ਮਤੇ ਦੇ ਵਿੱਚ ਪਿੰਡ ਦੇ ਵਿੱਚ ਪ੍ਰਵਾਸੀਆਂ ਦੇ ਰਹਿਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪਿੰਡ ਦੇ ਵਿੱਚ ਕੋਈ ਪ੍ਰਵਾਸੀ ਥਾਂ ਵੀ ਨਹੀਂ ਖਰੀਦ ਸਕੇਗਾ। ਐਤਵਾਰ ਤੱਕ ਪਹਿਲਾਂ ਤੋਂ ਰਹਿ ਰਹੇ ਪ੍ਰਵਾਸੀ ਪਿੰਡ ਛੱਡ ਦੇਣ, ਇਹ ਵੀ ਹੁਕਮ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਪ੍ਰਵਾਸੀਆਂ ਨੂੰ ਵੋਟਰ ਕਾਰਡ ਵੀ ਨਹੀਂ ਬਣਾਉਣ ਦਿੱਤਾ ਜਾਏਗਾ, ਕੋਈ ਵੀ ਆਈਡੀ ਪ੍ਰੂਫ ਨਹੀਂ ਬਣਾਉਣ ਦਿੱਤਾ ਜਾਏਗਾ। ਖੈਰ, ਪੰਜਾਬ ਦੇ ਇਸ ਪਿੰਡ ਵਾਲਿਆਂ ਨੇ ਤਾਂ ਹੋਰਨਾਂ ਸੂਬਿਆਂ ਤੋਂ ਆਉਂਦੇ ਪ੍ਰਵਾਸੀਆਂ ਦੇ ਲਈ ਇਹ ਫੈਸਲਾ ਲੈ ਲਿਆ, ਪਰ ਜਿਹੜੇ ਪੰਜਾਬੀ ਪੰਜਾਬ ਤੋਂ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰਕੇ ਗਏ ਨੇ, ਉਹਨਾਂ ਨਾਲ ਜੇ ਅਜਿਹਾ ਵਤੀਰਾ ਹੋਇਆ ਤਾਂ ਕੀ ਬਣੇਗਾ? ਦਰਅਸਲ ਦੁਨੀਆ ਦੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਪੰਜਾਬੀ ਵੱਡੀ ਗਿਣਤੀ ਵਿੱਚ ਵਸੇ ਨੇ, ਜਿਵੇਂ ਕਿ ਕੈਨੇਡਾ ਦੇ ਵਿੱਚ ਨੌ ਲੱਖ ਬਿਆਲੀ ਹਜ਼ਾਰ ਇੱਕ ਸੌ ਸੱਤਰ ਦੇ ਲਗਭਗ ਪੰਜਾਬੀ ਰਹਿੰਦੇ ਨੇ। ਯੂਕੇ ਦੀ ਗੱਲ ਕੀਤੀ ਜਾਏ, ਇੱਥੇ ਸੱਤ ਲੱਖ ਦੇ ਕਰੀਬ ਪੰਜਾਬੀ ਨੇ। ਅਮਰੀਕਾ ਦੇ ਵਿੱਚ ਦੋ ਲੱਖ ਤਰਵੰਜਾ ਹਜ਼ਾਰ ਸੱਤ ਸੌ ਚਾਲੀ ਪੰਜਾਬੀ ਰਹਿੰਦੇ ਨੇ। ਆਸਟ੍ਰੇਲੀਆ ਦੀ ਗੱਲ ਕੀਤੀ ਜਾਏ ਤਾਂ ਇੱਕ ਲੱਖ ਬੱਤੀ ਹਜ਼ਾਰ ਚਾਰ ਸੌ ਛਿਆਨਵੇਂ ਇੱਥੇ ਪੰਜਾਬੀ ਰਹਿੰਦੇ ਨੇ। ਤੇ ਇਸ ਗਿਣਤੀ ਨੂੰ ਸੁਣ ਕੇ ਇਹ ਸਵਾਲ ਉੱਠਣਾ ਲਾਜ਼ਮੀ ਹੈ ਕਿ ਮੁੱਦੋ ਸੰਗਤੀਆਂ ਪਿੰਡ ਵਾਸੀਆਂ ਦਾ ਮਤਾ ਜਾਇਜ਼ ਹੈ ਤੇ ਕੀ ਪੰਜਾਬ ਦੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦਾ ਰਹਿਣਾ ਸਹੀ ਨਹੀਂ ਹੈ?